ਇੱਕ ਵਾਰੀ ਨਾ ਇੱਕ ਪਾਣੀ ਦਾ ਤਲਾਅ ਸੀ। ਉਸ ਪਾਣੀ ਦੇ ਤਲਾਅ ਦੇ ਵਿੱਚ ਬਹੁਤ ਸਾਰੇ ਜੀਵ, ਮੱਛੀਆਂ, ਡੱਡੂ, ਹੰਸ ਤੇ ਕੱਛੂ ਵੀ ਰਹਿੰਦਾ ਸੀ। ਉਸ ਇਲਾਕੇ ਦੇ ਵਿੱਚ ਇੱਕ ਵਾਰੀ ਸੋਕਾ ਪੈ ਗਿਆ ਤੇ ਸਾਰਾ ਪਾਣੀ ਦਾ ਤਲਾਅ ਸੁੱਕ ਗਿਆ। ਵੇਖਦੇ ਹੀ ਵੇਖਦੇ ਸਾਰੀਆਂ ਮੱਛੀਆਂ ਤੇ ਸਾਰੇ ਪਾਣੀ ਵਾਲੇ ਜਿਹੜੇ ਜਾਨਵਰ ਸੀ, ਉਹ ਮਰ ਗਏ। ਦੋ ਹੰਸ ਤੇ ਇੱਕ ਕੱਛੂ ਬਚਿਆ। ਦੋਵੇਂ ਹੰਸ ਸਲਾਹ ਕਰ ਰਹੇ ਸੀ, ਕਹਿੰਦੇ ਯਾਰ ਇੱਥੇ ਤਾਂ ਹੁਣ ਸੋਕਾ ਪੈ ਗਿਆ, ਇੱਥੇ ਰਹਿਣ ਦਾ ਕੋਈ ਫਾਇਦਾ ਹੀ ਨਹੀਂ। ਹੁਣ ਆਪਾਂ ਐਂ ਕਰਦੇ ਆਂ, ਆਪਾਂ ਅੱਜ ਉੱਡ ਚੱਲਦੇ ਆਂ, ਇੱਥੋਂ ਉੱਡ ਕੇ ਕਿਸੇ ਹੋਰ ਆਪਣੇ ਵਧੀਆ ਇਲਾਕੇ 'ਚ ਚਲੇ ਜਾਂਦੇ ਆਂ। ਤੇ ਕੱਛੂ ਨੇ ਸੁਣ ਕੇ ਕਿਹਾ, ਯਾਰ ਤੁਹਾਡੇ ਤਾਂ ਖੰਭ ਲੱਗੇ ਆ, ਤੁਸੀਂ ਤਾਂ ਦੋਵੇਂ ਉੱਡ ਜਾਓਗੇ, ਪਰ ਮੇਰੇ ਤਾਂ ਖੰਭ ਨਹੀਂ ਲੱਗੇ, ਮੈਂ ਤਾਂ ਇਸੇ ਸੋਕੇ 'ਚ ਇੱਥੇ ਹੀ ਮਰ ਕੇ ਇੱਥੇ ਹੀ ਖਤਮ ਹੋ ਜਾਣਾ। ਤਾਂ ਹੰਸਾਂ ਨੇ ਸੋਚਿਆ, ਯਾਰ ਫਿਰ ਵੀ ਦੋਸਤ ਹੈ, ਮਦਦ ਕਰ ਦਿੰਨੇ ਆ। ਤਾਂ ਹੰਸਾਂ ਨੇ ਕੀ ਕੀਤਾ, ਇੱਕ ਡੰਡਾ ਚੱਕ ਲਿਆ। ਉਸ ਡੰਡੇ ਦੇ ਇੱਕ ਸਿਰੇ ਤੋਂ ਇੱਕ ਹੰਸ ਨੇ ਉਹਨੂੰ ਮੂੰਹ 'ਚ ਫੜ ਲਿਆ ਤੇ ਦੂਜੇ ਸਿਰੇ ਤੋਂ ਦੂਜੇ ਹੰਸ ਨੇ ਉਹਨੂੰ ਮੂੰਹ ਦੇ ਵਿੱਚ ਫੜ ਲਿਆ। ਤੇ ਕੱਛੂ ਨੂੰ ਕਹਿੰਦੇ ਵੀ ਤੂੰ ਵਿਚਾਲੋਂ ਇਹਨੂੰ ਮੂੰਹ ਦੇ ਵਿੱਚ ਫੜ ਲੈ ਡੰਡੇ ਨੂੰ, ਅਸੀਂ ਆਪੇ ਉੱਡੇ ਚੱਲਾਂਗੇ, ਤੂੰ ਮੂੰਹ ਨਾ ਖੋਲ੍ਹੀਂ, ਤੂੰ ਲਮਕਿਆ ਰਹੀਂ, ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਜਾਵਾਂਗੇ। ਕੱਛੂ ਨੇ ਕਿਹਾ ਠੀਕ ਹੈ ਜੀ। ਸਵੇਰ ਹੋਈ, ਹੰਸ ਉੱਡਣਾ ਸ਼ੁਰੂ ਕਰ ਗਏ ਤੇ ਕੱਛੂ ਨੇ ਡੰਡੇ ਨੂੰ ਮੂੰਹ ਨਾਲ ਫੜ ਲਿਆ। ਵਧੀਆ ਜਾ ਰਹੇ ਸੀ। ਜਿਵੇਂ ਪਹਿਲਾ ਪਿੰਡ ਟੱਪਣ ਲੱਗੇ ਤਾਂ ਲੋਕਾਂ ਨੇ ਵੇਖਿਆ, ਲੋਕ ਵੇਖ ਕੇ ਕਹਿੰਦੇ, ਓਏ ਆਹ ਕੀ ਓਏ, ਲੈ ਦੱਸ, ਓਏ ਕੱਛੂ ਉੱਡਿਆ ਜਾਂਦਾ ਹੈ, ਓਏ ਕਿੱਡਾ ਭੈੜਾ ਲੱਗਦਾ ਉੱਡਦਾ ਦੇਖੀਂ, ਓਏ ਇਹਦੇ ਤਾਂ ਖੰਭ ਵੀ ਨਹੀਂ ਹੈਗੇ, ਓਏ ਇਹ ਕਿਵੇਂ ਉੱਡੀ ਜਾਂਦਾ? ਤੇ ਇੰਨੇ ਨੂੰ ਕੱਛੂ ਨੇ ਕਿਹਾ, ਓਏ ਮੂਰਖੋ, ਮੈਂ ਉੱਡ। ਮੂੰਹ ਖੋਲ੍ਹਿਆ ਤੇ ਥੱਲੇ ਮੂਧੇ ਮੂੰਹ ਆ ਕੇ ਡਿੱਗਿਆ ਤੇ ਮੂਧੇ ਮੂੰਹ ਡਿੱਗ ਕੇ ਕੱਛੂ ਮਰ ਗਿਆ। ਉਹਦਾ ਮੂਧੇ ਮੂੰਹ ਡਿੱਗਣਾ ਤੇ ਮਰਨਾ ਬਣਦਾ ਵੀ ਸੀ, ਕਿਉਂਕਿ ਸਧਾਰਨ ਜਿਹੀ ਗੱਲ ਆ, ਜਦੋਂ ਤੁਸੀਂ ਕਿਸੇ ਕੰਮ ਦੀ ਸ਼ੁਰੂਆਤ ਕਰੋਗੇ ਤਾਂ ਤੁਹਾਨੂੰ ਲੋਕ ਕਿੰਤੂ ਪਰੰਤੂ, ਤੁਹਾਡੇ ਤੇ ਸਵਾਲ ਬਹੁਤ ਸਾਰੇ ਲੋਕ ਚੱਕਣਗੇ। ਹੁਣ ਜਾਂ ਤਾਂ ਤੁਸੀਂ ਆਪਦੀ ਤਾਕਤ ਉਹਨਾਂ ਲੋਕਾਂ ਨੂੰ ਜਵਾਬ ਦੇਣ ਦੇ ਵਿੱਚ ਲਾ ਦਿਓ, ਜਾਂ ਫਿਰ ਤੁਸੀਂ ਆਪਦੀ ਤਾਕਤ ਨੂੰ ਆਪਦੇ ਕੰਮ ਦੇ ਵਿੱਚ ਲਾ ਦਿਓ। ਇਹ ਫੈਸਲਾ ਤੁਹਾਡੇ ਹੱਥ ਦੇ ਵਿੱਚ ਹੈ।
ਹੁੰਦੀ ਗਈ ਮੇਰੀ ਉਹਨੂੰ ਪਾਉਣ ਦੀ ਔਕਾਤ।